ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਤੂੰ ਠਾਕੁਰ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ।
ਅੰਤ ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ
ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ।
ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੇ ਅਰਦਾਸ ਹਮਾਰੀ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਲਾਗੇ ਜਾ ਕੇ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਹਰਿ ਅੰਗਦ ਗੁਰ ਤੇ ਅਮਰਦਾਸ ਰਾਮਦਾਸ। ਬੋਲਣਾ ਜੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇ ਕੀਤਾ ਤਿਨਾਂ।
ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਦਾਤਿਆ ਸਭਨਾਂ ਨੂੰ, ਸਭਨਾਂ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਦਾਤਿਆ ਸਭਨਾਂ ਨੂੰ।
ਸਾਗਰ ਇਹ ਗੁਰਬਾਣੀ ਕਹਿੰਦੀ, ਪੁੱਤਰਾਂ ਦੇ ਨਾਲ ਸਾਂਝ ਹੈ ਪੈਂਦੀ।
ਘਰ ਨਾ ਕੋਈ ਥੋੜਾ, ਹਰ ਇੱਕ ਨੂੰ ਪੁੱਤਰਾਂ ਦੀਆਂ ਲੋੜਾਂ।
ਸਾਗਰ ਇਹ ਗੁਰਬਾਣੀ ਕਹਿੰਦੀ, ਪੁੱਤਰਾਂ ਦੇ ਨਾਲ ਸਾਂਝ ਹੈ ਪੈਂਦੀ।
ਤੇਰੇ ਘਰ ਨਾ ਕੋਈ ਥੋੜਾ, ਹਰ ਇੱਕ ਨੂੰ ਪੁੱਤਰਾਂ ਦੀਆਂ ਲੋੜਾਂ।
ਸਭ ਦੀ ਝੋਲੀ ਭਰੀਂ ਮਾਲਕਾ, ਸਭ ਦੀ ਝੋਲੀ ਭਰੀਂ ਮਾਲਕਾ, ਭਾਵੇਂ ਵੱਖ ਵੱਖ ਜਾਤਾਂ, ਦਾਤਿਆ ਸਭਨਾਂ ਨੂੰ, ਸਭਨਾਂ ਨੂੰ, ਤੇ ਪੁੱਤਰਾਂ ਦੀਆਂ ਦਾਤਾਂ, ਦਾਤਿਆ ਸਭਨਾਂ ਨੂੰ, ਸਭਨਾਂ ਨੂੰ, ਤੇ ਪੁੱਤਰਾਂ ਦੀਆਂ ਦਾਤਾਂ, ਦਾਤਿਆ ਸਭਨਾਂ ਨੂੰ। ਹੋ, ਹੋ।
ਸਤਿਗੁਰਾਂ ਨਿੱਘੀ ਗੋਦ ਦਾ ਆਨੰਦ ਮਾਣਦੇ, ਬਹੁਤ ਸਾਰਾ ਮਾਣ ਪਿਆਰ ਸਤਿਕਾਰ ਦੇ ਕੇ ਨਿਵਾਜ ਰਹੇ ਹੋ ਜੀ। ਮੇਰੇ ਵੀਰ ਸਰਦਾਰ ਬਲਦੇਵ ਸਿੰਘ ਜੀ ਆਪਣੇ ਬੱਚੇ ਦੇ ਵਿਦੇਸ਼ ਜਾਣ ਦੀ ਖੁਸ਼ੀ ਅੰਦਰ 500 ਰੁਪਏ ਸਪੈਸ਼ਲ ਇਨਾਮ ਜੋ ਢਾਡੀ ਜਥੇ ਨੂੰ ਦੇ ਕੇ ਗਏ ਨੇ। ਸਤਿਗੁਰ ਕਿਰਪਾ ਕਰਨ, ਚੜ੍ਹਦੀ ਕਲਾ ਹਮਦਾ ਫਤਿਹ ਬਖਸ਼ਣ। ਬੇਟੀ ਅੰਮ੍ਰਿਤਪਾਲ ਕੌਰ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ 500 ਰੁਪਏ ਸਪੈਸ਼ਲ ਇਨਾਮ ਢਾਡੀ ਜਥੇ ਨੂੰ ਆਇਆ ਹੈ। ਸਤਿਗੁਰ ਕਿਰਪਾ ਕਰਨ।
ਕਿਆ ਧੁੱਪ ਸੁਆਮੀ ਮਾਨਸ ਕੀ ਗਤ ਏਹੀ। ਕਿਆ ਧੁੱਪ ਸੁਆਮੀ ਮਾਨਸ ਕੀ ਗਤ ਏਹੀ।